ਨਵੇਂ ਐਸ ਐਸ ਪੀ ਭਰੋਸੇ ਤੇ ਬਟਾਲਾ ਧਰਨਾ ਅਣਮਿੱਥੇ ਸਮੇਂ ਦੇ ਲਈ ਮੁਅੱਤਲ, ਚੇਅਰਮੈਨ ਅਮਰਿੰਦਰ ਸਿੰਘ। ਬਟਾਲਾ ਦੇ ਵਿੱਚ ਪਿਛਲੇ ਦਿਨੀ ਰਾਸ਼ਟਰੀ ਝੰਡੇ ਦੇ ਹੋਏ ਅਪਮਾਨ ਦੇ ਸਬੰਧ ਵਿੱਚ ਦੋਸ਼ੀਆਂ ਖਿਲਾਫ ਕਾਰਵਾਈ ਨਾ ਹੋਣ ਤੇ ਇਸ ਮਾਮਲੇ ਵਿੱਚ ਸੰਘਰਸ਼ ਕਰ ਰਹੀ ਜਥੇਬੰਦੀ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਡੈਲੀਗੇਸ਼ਨ ਵੱਲੋਂ ਅੱਜ ਸ੍ਰੀ ਸੁਹੇਲ ਮੀਰ ਐਸ ਐਸ ਪੀ ਬਟਾਲਾ ਨਾਲ ਮੁਲਾਕਾਤ ਕੀਤੀ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਨੇ ਬਟਾਲਾ ਐਸ ਐਸ ਪੀ ਸਾਹਿਬ ਵੱਲੋਂ ਪੁਲਿਸ ਜ਼ਿਲ੍ਹਾ ਬਟਾਲਾ ਦਾ ਨਵਾਂ ਚਾਰਜ ਸੰਭਾਲਿਆ ਤੇ ਅੱਜ ਬਹੁਤ ਹੀ ਵਧੀਆ ਮਾਹੌਲ ਵਿੱਚ ਉਹਨਾਂ ਨਾਲ ਮੁਲਾਕਾਤ ਹੋਈ। ਉਹਨਾਂ ਦੀ ਕਾਬਲੀਅਤ ਤੇ ਦੂਰ ਅੰਦੇਸ਼ੀ ਵੇਖ ਕੇ ਸਾਡੇ ਮਨਾਂ ਵਿੱਚ ਇੱਕ ਇਨਸਾਫ ਦੀ ਕਿਰਨ ਜਾਗੀ ਹੈ। ਉਹਨਾਂ ਨੇ ਸਾਨੂੰ ਪਹਿਲ ਦੇ ਆਧਾਰ ਤੇ ਸੁਣਿਆ ਤੇ ਸਾਨੂੰ ਭਰੋਸਾ ਦਿਵਾਇਆ ਕਿ ਸਾਰੇ ਮਾਮਲੇ ਨੂੰ ਮੈਰਿਟ ਤੇ ਕਾਨੂੰਨ ਦੇ ਆਧਾਰ ਤੇ ਜਲਦੀ ਨਿਪਟਾਰਾ ਕੀਤਾ ਜਾਵੇਗਾ ਤੇ ਨਿਆਂ ਦਿੱਤਾ ਜਾਵੇਗਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਦਸ ਅਗਸਤ ਨੂੰ ਜਿਹੜਾ ਬਟਾਲਾ ਐਸਐਸਪੀ ਦਫ਼ਤਰ ਦੇ ਘਿਰਾਵ ਦਾ ਅ, ਐਲਾਨ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਅੱਜ ਐਸਐਸਪੀ ਬਟਾਲਾ ਜੀ ਦੇ ਦਫ਼ਤਰ ਤੋਂ ਐਸੋਸੀਏਸ਼ਨ ਨਾਲ ਗੱਲਬਾਤ ਕਰਨ ਲਈ ਬੁਲਾਇਆ ਗਿਆ ਸੀ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦਾ ਇੱਕ ਡੈਲੀਗੇਸ਼ਨ ਹੈ ਜਿਹੜਾ ਹੈ ਉਹ ਐਸਐਸਪੀ ਸਾਹਿਬ ਨੂੰ ਮਿਲਿਆ ਹੈ ਤੇ ਉਹਨਾਂ ਨਾਲ ਬੜੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਤੇ ਸਾਰਾ ਮਾਮਲਾ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਕਹਿੰਦੇ ਵੀ ਥੋੜਾ ਸਮਾਂ ਹੋਇਆ ਮੈਨੂੰ ਆਇਆ ਨੂੰ ਤੇ ਮਾਮਲਾ ਕਹਿੰਦਾ ਤੁਹਾਡੇ ਕਹਿੰਦੇ ਜੀ ਤੁਹਾਡੇ ਤੇ ਸਰ ਜਿਹੜਾ ਤੁਹਾਡਾ ਮਾਮਲਾ ਸਾਡੇ ਧਿਆਨ 'ਚ ਆ ਗਿਆ ਹੈ ਤੇ ਉਹਨਾਂ ਨੇ ਕਿਹਾ ਵੀ ਔਨ ਮੈਰਿਟ ਦੇ ਆਧਾਰ ਤੇ ਬਹੁਤ ਜਲਦੀ ਵੀ ਜੇਕਰ ਕਹੀਏ ਤੇ ਸ਼ਾਇਦ ਕੁਝ ਘੰਟਿਆਂ ਦੇ ਵਿੱਚ ਹੀ ਉਹ ਕਹਿੰਦੇ ਵੀ ਤੁਹਾਡਾ ਜਿਹੜਾ ਮਸਲਾ ਹੈ ਉਹ ਹੱਲ ਕਰ ਦਿੱਤਾ ਜਾਏਗਾ। ਤੇ ਡੈਲੀਗੇਸ਼ਨ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਫੈਸਲਾ ਕੀਤਾ ਹੈ ਵੀ ਸਾਨੂੰ ਐਸਐਸਪੀ ਸਾਹਿਬ ਨੇ ਜੋ ਆਸ਼ਵਾਸਨ ਦਿੱਤਾ ਹੈ ਤੇ ਉਹਦੇ ਉੱਤੇ ਵੀ ਵਿਸ਼ਵਾਸ ਕਰਨਾ ਚਾਹੀਦਾ ਹੈ ਤੇ ਇਸ ਕਰਕੇ ਫਿਲਹਾਲ ਆਰਜੀ ਤੌਰ ਦੇ ਉੱਤੇ ਜਿਹੜਾ ਵੀ ਕੱਲ ਦਾ ਧਰਨਾ ਹੈ, ਦਸ ਅਗਸਤ ਦਾ ਧਰਨਾ ਜਿਹੜਾ ਹੈ, ਉਹਨੂੰ ਆਰਜੀ ਤੌਰ ਤੇ ਮੁਲਤਵੀ ਕਰ ਦਿੱਤਾ ਗਿਆ ਹੈ। ਤੇ ਇਸ ਵਿੱਚ ਅਹ, ਸਾਰੇ ਤੁਸੀਂ ਜਾਣਦੇ ਹੋ ਵੀ ਇਹ ਸਾਰੇ ਪ੍ਰਕਰਨ ਦੇ ਵਿੱਚ ਵਿਰੋਧੀਆਂ ਵੱਲੋਂ ਕਈ ਸਾਜ਼ਿਸ਼ਾਂ ਰਚੀਆਂ ਗਈਆਂ ਨੇ, ਕਈ ਤਰ੍ਹਾਂ ਦੇ ਇਸ ਧਰਨੇ ਨੂੰ ਵੀ ਮੁਲਤਵੀ ਕਰਾਉਣ ਦੇ ਲਈ ਵੀ ਇਹ ਧਰਨਾ ਨਾ ਹੋ ਸਕੇ, ਬਹੁਤ ਸਾਜ਼ਿਸ਼ਾਂ ਵੀ ਰਚੀਆਂ ਗਈਆਂ। ਹਰ ਤਰ੍ਹਾਂ ਦਾ ਹਥਕੰਡਾ ਜਿਹੜਾ ਉਹਨਾਂ ਨੇ ਅਪਣਾਇਆ। ਅਖੀਰ ਆਖਰ ਸੱਚ ਦੀ ਜਿਹੜੀ ਜਿੱਤ ਵਾ, ਉਹ ਉਹਨੂੰ ਕੋਈ ਨਹੀਂ ਰੋਕ ਸਕਦਾ। ਤੇ ਮੈਂ ਸਮਝਦਾ ਵੀ ਇਹਦੇ ਨਾਲ ਜਿਹੜੇ ਵਿਰੋਧੀ ਨੇ ਜਾਂ ਜਿਹੜੇ ਸ਼ੜਯੰਤਰਕਾਰੀ ਹੈ, ਉਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਮਿਲਿਆ ਹੈ। ਤੇ ਇਸ ਤੋਂ ਇਲਾਵਾ ਇਸ ਧਰਨੇ ਦੇ ਵਿੱਚ, ਪੂਰੇ ਸੰਘਰਸ਼ ਦੇ ਵਿੱਚ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਜਾਂ ਜਿਨ੍ਹਾਂ ਨੇ ਵੀ ਸਾਨੂੰ ਇਹ ਸਾਡੇ ਮੁਸ਼ਕਲ ਘੜੀ ਦੇ ਵਿੱਚ ਸਾਨੂੰ ਸਾਡਾ ਹੌਸਲਾ ਬਣਾਈ ਰੱਖਿਆ, ਸਾਡੇ ਨਾਲ ਸਮਰਥਨ ਕੀਤਾ ਸੀ, ਮੈਂ ਤਹਿ ਦਿਲੋਂ ਤੋਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦੀ ਹਾਂ। ਤੇ ਅੱਜ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਅਗਾਂਹ ਦਾ ਪ੍ਰੋਗਰਾਮ ਲਿਖਿਆ ਗਿਆ ਹੈ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਇਸ ਧਰਨੇ ਦਾ ਸਮਰਥਨ ਕੀਤਾ, ਉਹ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਹ ਸਾਰੇ ਦੇਸ਼ ਪ੍ਰੇਮੀ ਨੇ ਤੇ ਸਮਾਜ ਦੀ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਨੇ। ਬਹੁਤ ਜਲਦ ਇਹਨਾਂ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਬੁਲਾ ਕੇ ਤੇ ਉੱਥੇ ਆਉਣ ਵਾਲੇ ਸਮੇਂ ਦੇ ਲਈ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਹੜੀਆਂ ਉਹ ਕੰਮ ਕਰ ਸਕਣ ਤੇ ਸਮਾਜ ਦੀ ਬਿਹਤਰ ਤਰੀਕੇ ਦੇ ਨਾਲ ਅਸੀਂ ਸੇਵਾ ਕਰ ਸਕੀਏ, ਉਹਦੇ ਤੇ ਵਿਚਾਰਾਂ ਕੀਤੀਆਂ ਜਾਣਗੀਆਂ। ਤੇ ਜੇਕਰ ਪ੍ਰਮਾਤਮਾ ਨੇ ਚਾਹਿਆ ਤੇ ਬਹੁਤ ਜਲਦੀ ਇੱਕ ਇਹੋ ਜਿਹਾ ਮੋਰਚਾ ਉੱਭਰ ਕੇ ਸਾਹਮਣੇ ਆਏਗਾ ਵੀ ਜਿਹੜਾ ਸਮੁੱਚੇ ਪੰਜਾਬ ਦੀ ਸੇਵਾ ਦੇ ਲਈ, ਲੋਕ ਸੇਵਾ ਦੇ ਲਈ ਜਿਹੜਾ ਵੀ ਵੱਧ ਚੜ੍ਹ ਕੇ ਕੰਮ ਕਰੇਗਾ। ਤੇ ਉਹਦੇ ਲਈ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿਹੜੀ ਆ, ਉਹ ਅਣਥੱਕ ਜਿੱਥੋਂ ਤੱਕ ਵੀ ਲੋੜ ਪਏਗੀ ਅਸੀਂ ਕੋਸ਼ਿਸ਼ਾਂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵਧੀਆ ਪਲੇਟਫਾਰਮ ਜਿਹੜਾ ਉਹ ਤਿਆਰ ਕੀਤਾ ਜਾ ਸਕੇ, ਤਾਂ ਕਿ ਜਿਹੜੇ ਇਹੋ ਜਿਹੇ ਅਨਸਰ ਜਿਨ੍ਹਾਂ ਨੇ ਤੁਸੀਂ ਦੇਖਿਆ ਹੀ ਆ ਪੂਰੇ ਪ੍ਰਕਰਨ ਦੇ ਵਿੱਚ ਸਮਾਜ ਵਿਰੋਧੀ ਅਨਸਰ ਮੈਂ ਤੇ ਇਹਨਾਂ ਨੂੰ ਕਵਾਂਗਾ, ਤੇ ਜੇਕਰ ਦੂਸਰੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤੇ ਇਹ ਇੱਕ ਤਰ੍ਹਾਂ ਦਾ ਵੀ ਪ੍ਰੈਸ ਮਾਫੀਆ ਜਿਹੜਾ ਵੀ ਹੋਂਦ ਵਿੱਚ ਆ ਰਿਹਾ ਸੀ, ਉਹਨੂੰ ਅਸੀਂ ਰੋਕਣ ਦੇ ਵਿੱਚ ਵੀ ਕਾਮਯਾਬ ਹੋ ਰਹੇ ਹਾਂ। ਇਹ ਜਿਹੜਾ ਪ੍ਰੈਸ ਮਾਫੀਆ, ਜਿਹੜੇ ਕਿ ਪ੍ਰੈਸ ਦੇ ਨਾਂ ਤੇ ਇੱਕ ਮਾਫੀਆ ਦਾ ਕੰਮ ਕਰਦੇ ਨੇ, ਜਨਤਾ ਦੇ ਵਿੱਚ ਡਰ ਪੈਦਾ ਕਰਦੇ ਨੇ, ਇੱਕ ਜਣਾ ਧਰਨਾ ਲਾਉਂਦਾ ਏ, ਇੱਕ ਜਣਾ ਖਬਰਾਂ ਲਾਉਂਦਾ ਏ, ਮੁੜ ਕੇ ਰਾਜੀਨਾਮਾ ਕਰਦੇ ਨੇ, ਪੈਸੇ ਖਾਂਦੇ ਨੇ, ਤੇ ਸਮਾਜ ਦੇ ਵਿੱਚ ਇਹਨਾਂ ਨੇ ਇੰਨੀ ਦਹਿਸ਼ਤ ਪੈਦਾ ਕੀਤੀ ਹੋਈ ਸੀ। ਮੈਂ ਸਮਝਦਾ ਵੀ ਅੱਜ ਇਹਨਾਂ ਦੇ ਦਿਮਾਗ ਥੋੜੇ ਜਿਹੇ ਟਿਕਾਣੇ ਆ ਗਏ ਹੋਣਗੇ। ਪਰ ਮੇਰੇ ਸਾਥੀ ਕਹਿ ਰਹੇ ਆ ਵੀ ਨਹੀਂ, ਇਹ ਉਹ ਪੂਛਾਂ ਨੇ ਜਿਹੜੀਆਂ ਕਦੀ ਸਿੱਧੀਆਂ ਨਹੀਂ ਹੁੰਦੀਆਂ। ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਇਹਨਾਂ ਨੂੰ ਪਨਪਣ ਨਹੀਂ ਦਿੱਤਾ ਜਾਊਗਾ। ਹੁਣ ਇਹਨਾਂ ਨੂੰ ਇਹਨਾਂ ਦੇ ਅੰਤਮ ਜਿਹੜੇ ਸਥਾਨ ਤੱਕ ਜਿਹੜਾ ਨਾ ਉਹ ਪਹੁੰਚਾਇਆ ਜਾਏਗਾ, ਵੀ ਜੋ ਇਹਨਾਂ ਦੀ ਸਹੀ ਪੋਜੀਸ਼ਨ ਬਣਦੀ ਹੈ ਸਮਾਜ ਦੇ ਵਿੱਚ, ਇਹਨਾਂ ਨੂੰ ਉੱਥੇ ਲਿਆ ਕੇ ਬਹੁਤ ਜਲਦ ਇਹ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਤੁਸੀਂ ਵੇਖੋਗੇ ਵੀ ਸਲਾਖਾਂ ਦੇ ਪਿੱਛੇ ਹੋਣਗੇ। ਤੇ ਇਹ ਸਾਡਾ ਵਾਅਦਾ ਹੈ ਸਮਾਜ ਦੇ ਨਾਲ ਵੀ ਅਸੀਂ ਇਹਨਾਂ ਨੂੰ ਨਹੀਂ ਛੱਡਾਂਗੇ ਤੇ ਨਾ ਹੀ ਇਹਨਾਂ ਨੂੰ ਗਾਂਹ ਪਨਪਣ ਦਿੱਤਾ ਜਾਊਗਾ। ਇੱਕ ਵਾਰੀ ਮੈਂ ਐਸ ਐਸ ਪੀ ਸਾਹਿਬ ਬਟਾਲਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਮਸਲੇ ਨੂੰ ਫਸਟ ਪ੍ਰੈਫਰੈਂਸ ਦੇ ਉੱਤੇ ਰੱਖ ਕੇ ਹੱਲ ਕਰਨ ਦੀ ਵੀ ਗੱਲ ਕੀਤੀ ਤੇ ਫਸਟ ਪ੍ਰੈਫਰੈਂਸ ਦੇ ਉੱਤੇ ਸੁਣਿਆ ਵੀ ਆ ਸਾਨੂੰ ਅੱਜ।
ਤੇ ਇਸ ਤੋਂ ਇਲਾਵਾ ਸਮੁੱਚੀਆਂ ਸਮਾਜ ਸੇਵੀ ਸੰਸਥਾਵਾਂ ਤੇ ਜਿੰਨੇ ਵੀ ਸਾਥੀਆਂ ਨੇ ਇਸ ਸਮਰਥਨ ਦੇ ਵਿੱਚ, ਇਸ ਅ, ਸੰਘਰਸ਼ ਦੇ ਵਿੱਚ ਸਾਡੇ ਸਮਰਥਨ ਦਾ ਐਲਾਨ ਕੀਤਾ ਸੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਬਹੁਤ ਜਲਦ ਸਾਰਿਆਂ ਨੂੰ ਇੱਕ ਵਾਰ ਫੇਰ ਮਿਲਾਂਗੇ। ਧੰਨਵਾਦ, ਜੈ ਹਿੰਦ।
ਅੱਜ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹ ਐਸ ਐਸ ਪੀ ਸਾਹਿਬ ਜੀ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਜਿਹੜੇ ਆਪਣੇ ਮਸਲੇ ਕੁਛ ਹੋਣਗੇ ਉਹਨਾਂ ਦੇ, ਉਹ ਐਸ ਐਸ ਪੀ ਸਾਹਿਬ ਨਾਲ ਵਿਚਾਰੇ ਆ ਤੇ ਉਹਦੀ ਆਲਰੇਡੀ ਜਿਹੜਾ ਕੋਈ ਮਸਲਾ ਚੱਲ ਰਿਹਾ, ਜੋ ਮੈਨੂੰ ਪਤਾ ਹੈ, ਉਹਦੇ ਬਾਰੇ ਡੀਐਸਪੀ ਲਵਦੀਪ ਸਿੰਘ ਇਨਕੁਆਇਰੀ ਕਰ ਰਹੇ ਆ ਤੇ ਜੋ ਵੀ ਕਾਨੂੰਨ ਅਨੁਸਾਰ ਜਿਹੜੀ ਇਨਕੁਆਇਰੀ ਹੋਏਗੀ, ਜੋ ਜੋ ਕਾਨੂੰਨ ਅਨੁਸਾਰ ਬਣਦਾ ਹੋਊਗਾ, ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਤੇ ਉਹ ਜਿਹੜੇ ਹੈਗੇ ਆ ਪ੍ਰੈਸ ਐਸੋਸੀਏਸ਼ਨ ਜਿਹੜੀ ਇਹ ਚੱਲ ਗਈ ਹੈ, ਜਿਹੜਾ ਉਹਨਾਂ ਦਾ ਕੱਲ੍ਹ ਦਾ ਧਰਨਾ ਸੀਗਾ, ਉਹਨਾਂ ਨੇ ਮੁਲਤਵੀ ਕਰ ਦਿੱਤਾ।